ਹੁੰਦਾ ਇਹਦੇ ਵਿੱਚੋਂ ਜਿਹੜੀ ਹੁਣ ਆ ਕਮੇਟੀ ਬਣਾਈਆ ਪਹਿਲੀ ਗੱਲ ਤਾਂ ਧਾਮੀ ਸਾਹਿਬ ਤੋਂ ਕਸੂਰਵਾਰ ਉਹ ਵੀ ਨਹੀਂ ਕਿ ਬੰਨਣਾ ਨਹੀਂ ਚਾਹੀਦਾ ਸੀ ਔਰ ਸਾਰੀ ਅੰਤਰਨ ਕਮੇਟੀ ਕਸੂਰਵਾਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜਿਹੜੀ ਸ਼ਿਕਾਇਤ ਖੁਦ ਲਈ ਤੇ ਬੜਾਈ ਤੇ ਉਹ ਜਿਹੜੀ ਜਾਂਚ ਹੈ ਉਹ ਇੱਕ ਕਮੇਟੀ ਨੂੰ ਸੌਂਪੀ ਤੇ ਕਮੇਟੀ ਚ ਮੈਂਬਰ ਕੌਣ ਆ ਕਦੇ ਕਿਸੇ ਨੇ ਤੁਸੀਂ ਲਿਖਿਆ ਜਾਂ ਬੋਲਿਆ ਕੋਈ ਇੱਕ ਤਾਂ ਸੁਖਵੀਰ ਸਿੰਘ ਬਾਦਲ ਦਾ ਰਿਸ਼ਤੇਦਾਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਰਿਆਣਾ ਤੋਂ ਜੀ ਦੀ ਪਰਕੇ ਸੰਭਲੂ ਹਰਿਆਣਾ ਕਮੇਟੀ ਬਣੀ ਹੈ ਉਹਦਾ ਨਾਮ ਰਘੂਜੀਤ ਸਿੰਘ ਵਿਰਕ ਤੇ 10 ਵੀ ਮਰੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਉਹ ਇਕੱਲਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨਹੀਂ ਕਿ ਉਹ ਪਹਿਲਾਂ ਦਾ ਸਟੇਟ ਦਾ ਡੈਲੀਗੇਟ ਹੈ ਇਹਦੇ ਵਿੱਚ ਜਿਹੜਾ ਪ੍ਰਧਾਨ ਬਣਾਉਣ ਲਈ ਬਣਦਾ ਡੈਲੀਗੇਟ ਹੈ ਜੇ ਨਾ ਉਹ ਵਰਕੇ ਕਮੇਟੀ ਦਾ ਮੈਂਬਰ ਵੀ ਹੈ ਫਿਰ ਉਹ ਪਾਰਟੀ ਦਾ ਅਹੁਦੇਦਾਰ ਵੀ ਹੈ ਤੇ ਵੱਡੀ ਡਿਗਰੀ ਸੁਖਬੀਰ ਸਿੰਘ ਬਾਦਲ ਦਾ ਉਹ ਰਿਸ਼ਤੇਦਾਰ ਵੀ ਹੈ ਤੇ ਜਿਹਨੂੰ ਕਮੇਟੀ ਦਾ ਚੈੱਕ ਕਰਨ ਦੇ ਲਈ ਚੇਅਰਮੈਨ ਬਣਾਇਆ ਇਹ ਤੁਹਾਡੇ ਸਾਹਮਣੇ ਆ ਆ ਉਸ ਕਮੇਟੀ ਦੇ ਚੇਅਰਮੈਨ ਦਾ ਹਾਲ ਹੈ ਦੂਜਾ ਮੈਂਬਰ ਕੌਣ ਹੈ ਜਿਹੜਾ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸੈਕਟਰੀ ਹੈ ਛੇਰ ਸਿੰਘ ਮੰਡ ਵਾਲਾ ਉਹ ਕੌਣ ਹੈ ਸੁਖਬੀਰ ਸਿੰਘ ਬਾਦਲ ਦਾ ਨਾਮਿਨੇਟਡ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਹੈ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਹੈ ਹੁਣ ਸਾਡੀ ਦੁਰਪੱਤ ਕਿੱਥੋਂ ਤੱਕ ਆ ਗਈ ਕਿ ਜਥੇਦਾਰਾਂ ਦੀ ਇੱਕ ਜ਼ਿਲ੍ਹਾ ਪ੍ਰਧਾਨ ਅਨਕਵਰੀਆਂ ਕਰਨਗੇ ਤੁਸੀਂ ਅੰਦਾਜ਼ਾ ਲਾਓ ਕਿ ਕਿਹੜੇ ਪਾਸੇ ਨੂੰ ਪੰਥ ਨੂੰ ਲੈ ਕੇ ਚੱਲੇ ਅਸੀਂ ਉਹ ਉਹ ਨਾਮਿਨੇਟਡ ਕਾ ਚੂ ਬੀਚੂ ਬਦਲਦਾ ਜ਼ਿਲ੍ਹਾ ਪ੍ਰਧਾਨ ਹੈ ਤੀਜਾ ਮੈਂਬਰ ਜਿਹੜਾ ਹੈਗਾ ਉਹਦੇ ਤੇ ਦਲਜੀਤ ਸਿੰਘ ਭਿੰਡਰ ਹੈ ਇਹ ਸਾਰੇ ਹੀ ਮੇਰੇ ਮਿੱਤਰ ਹੈ ਮੈਂ ਆਪਦੇ ਤੇ ਨਾ ਲਾਉਣ ਮੈਂ ਇੱਕ ਵਰਕਿੰਗ ਸਟਾਈਲ ਤੇ ਗੱਲ ਕਰ ਰਿਹਾ ਮੇਰੀ ਕਿਸੇ ਨਾਲ ਜਾਤੀ ਦੁਸ਼ਮਣੀ ਨਹੀਂ ਹੈ ਤੀਜਾ ਮੈਂਬਰ ਹੈ ਦਲਜੀਤ ਉਹ ਵੀ ਸਟੇਟ ਦਾ ਡੈਲੀਗੇਟ ਹੈ ਹਿਮਾਚਲ ਵੱਲੋਂ ਤੇ ਹਿਮਾਚਲ ਦਾ ਅਸੀਂ ਕਈ ਵਾਰੀ ਜਿਲ੍ਹਾ ਅਧਿਕਾਰ ਪ੍ਰਧਾਨ ਬਣਾ ਕੇ ਵੀ ਰੱਖਿਆ ਉਹ ਵੀ ਸੁਪੀਚੂ ਬਦਲਦਾ ਨਾਮਿਨੇਟਡ ਹੈ ਔਰ ਜੇ ਮੈਂ ਗੱਲ ਕਰਾਂ ਅਹੁਦਿਆਂ ਦੀ ਅਰ ਜਿੰਦੂ ਸਿੰਘ ਧਾਮੀ ਸਾਹਿਬ ਜਿਹੜੇ ਐਡਵੋਕੇਟ ਨੇ ਉਹਨਾਂ ਕੋਲੇ ਉਹਦੇ ਜਿਹੜੇ ਜਿਹੜੇ ਆ ਪਾਰਟੀ ਦੇ ਪ੍ਰਧਾਨ ਵੀ ਨੇ ਐਸਡੀਪੀਸੀ ਦੇ ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਚੌਥੀ ਵਾਰੀ ਇਹ ਜ਼ੋਰ ਲਾ ਕੇ ਬਣਾਇਆ ਜੋ ਧਾਮ ਚਾਂਬਰ ਚੱਕਦੇ ਸੀ ਬਣਿਆ ਚਲੋ ਉਹਨਾਂ ਗੱਲਾਂ ਤੇ ਨਹੀਂ ਮੈਂ ਜਾਂਦਾ ਉਹ ਸਟੇਟ ਦੇ ਡੈਲੀਗੇਟ ਨੇ ਜਿਹੜੇ ਪ੍ਰਧਾਨ ਬਣਾਉਣ ਲਈ ਬਣਦੇ ਆ ਫਿਰ ਮੈਂਬਰ ਨੇ ਕੋਰ ਕਮੇਟੀ ਦੇ ਉਹ ਮੈਂਬਰ ਨੇ ਤੇ ਅੱਜ ਤੱਕ ਜਿੰਨੇ ਐਸਡੀਪੀਸੀ ਦੇ ਪ੍ਰਧਾਨ ਰਹੇ ਅੱਜ ਤੱਕ ਕੋਈ ਨੋਟਿਸ ਨਹੀਂ ਮਿਲਿਆ ਵੀ ਤੁਸੀਂ ਧਾਰਮਿਕ ਨੁਮਾਇੰਦੇ ਨੂੰ ਬਿਠਾ ਕੇ ਤੇ ਐਸਪੀਸੀ ਦੇ ਪ੍ਰਧਾਨ ਨੂੰ ਬਿਠਾ ਕੇ ਤੁਸੀਂ ਫੈਸਲੇ ਕਰਦੇ ਹੋ ਪਾਰਟੀ ਦੇ ਤੇ ਥੋੜੀ ਤਾਂ ਪਾਰਟੀ ਡੀਲ ਜਿਸਟਰ ਹੋਣੀ ਚਾਹੀਏ ਫਿਰ ਅੱਜ ਤੱਕ ਨੋਟਿਸ ਨਹੀਂ ਮਿਲਿਆ ਤੇ ਸ਼੍ਰੀ ਕਾਲਕਟਖ ਸਾਹਿਬ ਦੇ ਹੁਕਮਾਂ ਕਰਕੇ ਤੁਹਾਨੂੰ ਨੋਟਿਸ ਵੀ ਮਿਲ ਸਕਦਾ ਹੈ ਇਸ ਕਹਿ ਕੇ ਪ੍ਰਭੂ ਐਸੀ ਬਸ ਨਹੀਂ ਅਲਵਿੰਦਰ ਪਾਲ ਸਿੰਘ ਪੱਖੋਂ ਕੇ ਸਾ ਮੇਰੇ ਬਹੁਤ ਸਤਿਕਾਰਯੋਗ ਹੈ ਉਸ ਐਸਪੀਸੀ ਦੇ ਪ੍ਰਧਾਨ ਵੀ ਰਹੇ ਆ ਇਸ ਸਮੇਂ ਉਹ ਜਿਲ੍ਹੇ ਦੇ ਪ੍ਰਧਾਨ ਹੈ ਸਟੇਟ ਦੇ ਡੈਲੀਗੇਟ ਹੈ ਵਰਕਿੰਗ ਕਮੇਟੀ ਮੈਂਬਰ ਹੈ ਐਸਸੀਪੀਸੀ ਮੈਂਬਰ ਹੈ ਗੁਰਚਰਨ ਸਿੰਘ ਗਰੇਵਾਲ ਹੈ ਜ਼ਿਲ੍ਹਾ ਪ੍ਰਧਾਨ ਹੈ ਤੇ ਸਟੇਟ ਦੇ ਡੈਲੀਗੇਟ ਹੈ ਮੈਂ ਕਿੰਨਿਆਂ ਦੀ ਨਾਂ ਲਵਾਂ ਮੈਂ ਤਾਂ ਸਾਰਿਆਂ ਦਾ ਲੈ ਸਕਦਾ ਠਾਟਾਂ ਦੇ ਠਾਟਾਂ ਦਾ ਆ